ਮੇਰੇ ਕੇ ਮਹੱਲਾ ਕੀ ਜਾ ਹੁਕਮ ਨਾ ਜਾਣ ਬਹੁਤ ਆਰੀਆ ਸਿਆਣਕੀ ਕਹੰਤਾ ਸਾਜਣੇ ਜੀ ਯੰਤਰਿਆਨੀ ਸ੍ਰੀ ਗੁਰੂ ਅਰਜਨ ਸਾਹਿਬ ਨੂੰ ਗੁਰਗੋਵਾਲ ਸਾਹਿਬ ਦੇ ਇੱਥੇ ਸੰਗਤਾਂ ਦੇ ਟਾਈਂ ਅਮਰਕੁ ਬ੍ਰੋਹ ਦੇ ਕੇ ਮਹਾਲ ਕਰ ਰਹੇ ਹੰਨੇ ਜਿਦਮੀਨ ਆਦੀ ਪਾਸੇ ਸੁਖਾ ਨੂੰ ਕਲਪਨ ਕੀਤਾ ਕਿ ਮਹਾਰਾਜ ਜੀ ਉਹ ਰੰਗ ਰੰਗੇ ਰਹਿੰਦੇ ਹਨ ਜਿਵੇਂ ਕੋ ਰੰਗ ਦਾ ਸੋਗ ਦਾ ਸਾਥ ਕੋ ਰਹਿੰਦੇ ਹਨ ਤਮਾਰਾ ਸਾਹਿਬ ਪ੍ਰਮੋਦ ਹੋਏ ਕਿ ਸੁਖ ਉਹਨਾਂ ਦੀ ਹਾਲਤ ਹੈ ਸ਼ਲੋਕ ਮਹੱਲਾ ਪੀਜਾ ਹੁਕਮ ਨਾ ਜਾਣ ਬਹੁਤਾ ਰੋਵ ਮਹਾਰਾਜ ਸਾਹਿਬ ਜੀ ਨੂੰ ਕੋ ਕੋਨ ਕਰਮ ਅਨੁਸਾਰ ਬਚੇ ਕਿ ਕਿਰਮੀ ਵਾ ਕਲਾਮ ਗ੍ਰਹ ਜੀਨ ਕਰਮ ਕੀਤੇਲੇ ਅਨੁਸਾਰ ਨੇ ਦੇਖੇ ਕਾਲੰਗ ਬਗੂ ਹੈ ਪਰ ਉਸ ਜਿਹਾ ਹੁਕਮ ਉਹ ਹੀ ਕਰਮੀ ਨਿਸ਼ਾਰਦੀਆਂ ਦੇ ਉੱਤੇ ਹੋਇਆ ਹੈ ਇਸ ਪ੍ਰਕਾਰ ਹੈ ਜੋ ਕੁਝ ਕਰਦਾ ਹੈ ਉਹਨਾਂ ਦਾ ਸਾਰਾ ਇੰਤਜ਼ਾਮ ਹੀ ਪੂਰਦਾ ਹੈ ਉਹ ਹਾਕਮ ਜਿਹੜਾ ਸਜਾ ਦਿੰਦਾ ਹੁਕਮ ਨਾਲ ਹੀ ਸਜਾ ਦਿੱਤੀ ਜਾ ਸਕਦੀ ਹੈ ਹੁਕਮ ਤੋਂ ਬਿਨਾਂ ਤਾਂ ਨਾ ਕੋਈ ਬਦੀਰ ਬਣ ਸਕਦਾ ਹੈ ਹੁਕਮ ਤੋਂ ਬਿਨਾਂ ਨਾ ਕੋਈ ਕੈਦੀ ਹੋ ਸਕਦਾ ਹੈ ਨਾ ਕੋਈ ਤਇਤੋਰ ਹਾ ਹੋ ਸਕਦਾ ਜੀ ਇਸੇ ਤਰ੍ਹਾਂ ਅਕਾਲ ਪ੍ਰਸਵਾਹ ਵੀ ਆਪਣੀ ਕੀਤੀ ਕਰਮੀ ਨਿਸ਼ਾਰ ਉਹ ਜੀ ਜੋ ਕਾਰ ਹੈ ਉਸ ਮਾਰੇ ਦੇ ਹੁਕਮ ਇਹ ਜੀਵ ਜਾਣਦਾਨ ਨਹੀਂ ਹੈ ਬਹੁਤ ਆ ਰੂਵੈ ਬੜਾ ਰੋ ਰੋ ਕੇ ਬਰਲਾਵ ਕਰ ਰਹਾ ਕਿ ਮੈਨੂੰ ਇਤਨੀ ਤਕਲੀਫ ਹੋ ਗਈ ਮੈਨੂੰ ਇਨਾ ਘਾਟਾ ਪੈ ਗਿਆ ਜੋ ਕੁਝ ਕਰਨਾ ਹੁੰਦਾ ਹੈ ਉਹ ਮਾਰਾ ਸਾਥੀਆਂ ਦੀ ਕੰਨੀ ਇਨਸਾਰ ਕੀਤਾ ਹੈ ਉਹ ਜੀ ਬਹੁਤ ਆ ਰੋ ਰਿਹਾ ਨੇ ਹੁਕਮ ਨੂੰ ਮੰਨਣ ਵਾਲੇ ਦੇ ਸੰਗਮਪੁਰਖ ਇਸ ਪ੍ਰਕਾਰ ਸਾਥ ਸੰਯੋਗੀ ਇੱਕ ਬਜ਼ੀਰ ਸੀ ਉਹ ਸੰਤਾਂ ਦੀ ਸੰਗਤ ਕਰਿਆ ਕਰਵਾ ਸੰਤਾਂ ਦੀ ਸੰਗਠਨ ਕਰਨੀ ਮਾਸਰਾਉਤਿਆ ਕਿ ਮਹਾਰਾਜ ਜੀ ਉਦਾਸ ਕਰਨਾ ਚਾਹੀਦਾ ਹੈ ਉਹਨੇ ਉਸ ਗੱਲ ਨੂੰ ਧਾਰਨ ਕਰ ਲਿਆ ਕਿ ਰਾਜਾ ਉਸ ਦਾ ਜੀਵਨ ਸੀ ਉਹ ਸ਼ਿਕਾਰ ਖੇਡੂਗੀ ਉਹਨੂੰ ਆਤਮ ਸੀ ਜਦੋਂ ਸ਼ਿਕਾਰ ਖੇਡਣ ਰਾਤ ਨੂੰ ਗਿਆ ਉਹਦੀ ਇੰਦਰੀਆਂ ਸਨਾਰ ਆਪਣੀ ਵਜਿਕੇ ਕੱਤੀ ਗਈ ਜੇ ਕੱਤੀ ਗਈ ਤੇ ਰਾਜੇ ਨੇ ਆ ਕੇ ਉਸ ਸੀਤਾ ਦੀ ਜੀ ਸਾਹ ਮਰੀ ਉਹਨੂੰ ਕਿੱਥੇ ਕੱਤੀ ਗਈ ਨਬੀਰ ਕਹਣ ਲੱਗਾ ਰਾਜਾ ਮਹਾਰਾਣ ਨੂੰ ਪੁੱਛਾ ਭਲਾਈ ਹੋ ਰਹਾ ਹੈ ਪਰ ਕੋਈ ਨਬੀ ਨਹੀਂ ਮੌਤਾਂ ਕਰ ਦਿੱਤਾ ਇਹ ਨਹੀਂ ਤਲਾਇਫ ਹੋਇਆ ਇਸ ਪ੍ਰਕਾਰ ਕੋਈ ਵਜ਼ੀਰ ਆਪਣੇ ਘਰ ਬੈਠਿਆ ਰਿਹਾ ਉਹ ਰਾਜੇ ਨੂੰ ਸ਼ਿਕਾਰ ਖੇਡਣ ਦੀ ਆਪਸੀ ਸ਼ਿਕਾਰ ਖੇਡਦਾ ਦੋ ਦਿਨ ਚੱਲਿਆ ਗਿਆ ਉਹ ਲੋਕ ਬੋਲੀਏ ਪਾਸ ਕਿਸੇ ਉਹਨਾਂ ਨੇ ਕਿਹਾ ਜੀ ਬੰਦੇ ਨੂੰ ਝੋਕਾ ਕਰੂਗੇ ਬੋਲੀ ਨੂੰ ਇਹ ਫਿਰ ਪਕੜ ਕੇ ਰਾਜੇ ਨੂੰ ਲੈ ਗਈ ਜਦੋਂ ਪਕੜ ਕੋ ਲੱਗੇ ਉਹ ਸੋਚ ਕਹੇ ਇਹਦਾ ਕੰਦੇ ਇਨਾਨ ਕਰ ਲੋ ਜੀ ਦੀ ਟੇਡਾ ਚੜਾਉਣਾ ਹੈ ਜਦੋਂ ਇਹ ਨਾਮ ਕਰਨ ਲੱਗੇ ਉਂਗਲ ਕੱਟੀ ਹੋਈ ਦੇਖੀ ਵੇਖ ਕੇ ਕਹਿੰਦੇ ਇਹ ਤਾਂ ਸਾਹਵਤ ਅੰਗ ਨਹੀਂ ਇਹ ਨਹੀਂ ਜੈਵੀਕ ਹੈ ਕਹਾ ਕਰਨਾ ਇਹ ਸਾਹਵਤ ਅੰਗੋਂ ਤਾਂ ਛੁਟਾ-ਛੁਟਾ ਜਾਂਦਾ ਹੈ ਰਾਜੇ ਦੀ ਉਸਨਾਂ ਜਾਣੀ ਬਚ ਗਈ ਰਾਜੇ ਨੇ ਆ ਕੇ ਸੇਰ ਬਜੂਰੀ ਨੂੰ ਬੁਲਾਇਆ ਕਹਿਣ ਲੱਗਾ ਵੀ ਤੈਂ ਜਿਹੜਾ ਖਿਆਸੂ ਉਦਣ ਕੋਈ ਪਰਮੇਸ਼ਰ ਨੂੰ ਪਲਾਈ ਕੀਤਾ ਹੋਇ ਰਹੇ ਕੋਣ ਕਿਹਿਆ ਇਹ ਅਧਿਨੀ ਨਹੀਂ ਪਤਾ ਲੱਗਾ ਮੈਂ ਤੈਨੂੰ ਮੌਤੂਲ ਕਰਦਾ ਹਾਂ ਮੈਨੂੰ ਮਾਫ਼ ਕਰਨਾ ਆਪਣੀ ਦੁਨੀਆ ਦੇ ਗੱਦੇ ਤੋਂ ਤੂੰ ਆ ਜਾ ਉਸੇ ਪ੍ਰਕਾਰ ਜਦੋਂ ਕਿਲਾ ਸਿਆਹ ਹੁ ਭਲਾ ਕੀਤਾ ਜਦ ਮੈਨੂੰ ਪਤਾ ਲੱਗਿਆ ਜਿਹੜਾ ਪਰਮੇਸ਼ਰ ਭਲਾ ਕੀਤਾ ਮੇਰਾ ਇਹ ਮੇਰੀ ਉਂਗਲ ਨਾ ਕੱਟੀ ਹੁੰਦੀ ਮੈਨੂੰ ਉਹ ਇਹ ਵੀ ਦਿੱਚਾਣਾ ਲੋਕਾਂ ਨੇ ਫੜ ਕੇ ਪਾਸਟਾਂ ਭੇਜੋਗੇ ਸੀ ਤੇ ਮੈਂ ਮਰ ਜਾਣਾ ਸੀ ਅੱਜ ਉਂਗਲ ਕੱਟੀ ਕਰਕੇ ਮੇਰੀ ਮਨ ਘਣਾ ਹੁਕ ਲਾਇਆ ਭਲਾ ਮੈਦਾਂ ਮੇਰੇ ਵਾਕਿਸ ਦੰਸੇ ਸੀ ਭਲਾ ਪਰਮੇਸ਼ਰ ਨੇ ਕੀਤਾ ਹੋਏ ਹੈ ਤੇ ਉਂਗਲ ਕੱਟੀ ਗਈ ਹੈ ਪਰ ਨਾਲ ਕੋਈ ਜਦੋਂ ਤੈਨੂੰ ਮੋਤਨ ਕੀਤਾ ਹੀ ਚਾਹੇ ਕਿਉਂਕਿ ਭਲਾ ਕੀਤਾ ਪਰਮੇਸ਼ਰ ਨੇ ਮਹਾਰਾਜ ਜੀ ਤੁਸੀਂ ਕਹੋ ਭਲਾ ਹਮ ਪਲੋਨਾ ਜਾਣੇ ਤੁਸੀਂ ਸਦਾ ਸਦਾ ਜਵਾਲਾ ਉਸ ਦੇ ਬਧੀਨ ਕਾ ਬਧੀਨ ਸਾਹ ਖਣ ਲਗਾਤੀ ਰਾਜਾ ਸਾਹਿਬ ਜਦੋਂ ਆਪ ਸ਼ਿਕਾਰ ਕਰਦੇ ਹੋ ਮੈਨੂੰ ਨਾਲ ਲਿਜਾਂਦੇ ਰਹੇ ਹੋ ਉਹ ਮੈਂ ਮਤਲਬ ਹੈ ਤੁਸੀਂ ਕਹਿੰਦੇ ਪਰਮੇਸ਼ਰ ਮੇਰਾ ਭਲਾ ਕੀਤਾ ਮੈਨੂੰ ਇਹਨਾਂ ਫਰਕੇ ਸਾਧ ਕੇ ਖਰੀਦ ਸੀ ਮੇਰਾ ਮੈਨੂੰ ਦੇਵੀ ਦੇ ਘੇਟਾ ਕਦਲ ਕਰ ਗਈਆਂ ਸੀ ਇਸ ਕਰਕੇ ਪਰਮੇਸ਼ਰ ਮੇਰਾ ਵੀ ਭਲਾ ਕੀਤਾ ਸੀ ਮੈਨੂੰ ਤਾਂ ਤਬੀਰੀ ਤੋਂ ਭਲਾ ਕਰ ਦਿੱਤਾ ਸੀ ਇਸ ਕਰਕੇ ਮੈਂ ਕਿਹਾ ਸੀ ਭਲਾ ਕੀਤਾ ਕਰੀਦਾ ਸੰਤੋ ਰਾਜ ਨੇ ਉਸ ਬਹੀਰ ਦੀ ਸੂਖਮ ਮੰਤੂਸ ਜੰਗ ਕਰਕੇ ਬਾਹਲ ਦੇ ਹੁਕਮ ਨੂੰ ਮੰਨ ਕੇ ਮਹਿਲ ਹੋ ਗਿਆ ਕਿ ਇਸੇ ਪ੍ਰਕਾਰ ਜੀਵਾਂ ਦੇ ਅੰਦਰ ਜਿਹੜੀ ਡਰਕਾ ਪੈਂਦੀ ਹੈ ਕੋਈ ਤਕਲੀਫ ਹੁੰਦੀ ਹੈ ਉਹਨੂੰ ਬਹੁਤ ਬੁਰਾ ਮੰਨਦੇ ਹਨ ਕਿ ਸਾਡਾ ਬੁਰਾ ਹੋਇਆ ਹੈ ਇਹ ਨਹੀਂ ਜਾਣਦੇ ਕਿ ਇਹ ਸਾਡਾ ਭਲਾ ਮਾਰੇ ਹੁੰਦਾ ਹੈ ਪ੍ਰਿੰਤ ਨੂੰ ਹਨ ਦੂਤਾ ਚਾਹੁੰਦੇ ਨੇ ਮੁਖਿਆ ਹੋਇਆ ਜਦੋਂ ਆਦਮੀ ਦਾ ਕੋਈ ਪ੍ਰਤਿਆਪ ਨਾ ਹੋ ਜਾਵੇ ਲੋਕਾਂ ਦਾ ਸਾੜ ਜਾਵੇ ਮਨ ਕੰਮਿਆਂ ਕਰਨ ਲੱਗਿਆਂਨ ਪ੍ਰਤੀਨਾਸ਼ ਹੋ ਜਾਵੇ ਮਾਇਆ ਨਾਸ਼ ਹੋ ਜਾਵੇ ਸੰਧੂ ਨਾਸ਼ ਹੋ ਜਾਵੇ ਉਸ ਵੇਲੇ ਅਧਿਨ ਦੇਵਾ ਕਰਕੇ ਆਪ ਦੀ ਭਗਤੀ ਕਰਨ ਦੇ ਵਾਸਤੇ ਉਹਦਾ ਬੰਨਣ ਤੋੜ ਮੈਂ ਪਰ ਇਹ ਆਦਮੀ ਕੋਸਾਂ ਨੇ ਦੱਸਿਆ ਹੋਇਆ ਛੇੜਿਆਂ ਦੀ ਤਿਆਹਿੰਦਾ ਕੋਈ ਆਰਨੀ ਨਹੀਂ ਜਿਵੇਂ ਦੰਗਾਂ ਤੋਂ ਦੁਨੀਆਂ ਤੇ ਮਾਰਾ ਦੀ ਸਰਨਾਹਾਂ ਕਿਤਾ ਹੁਣ ਕਰਨ ਲੱਗੀ ਇਸ ਪ੍ਰਕਾਰ ਮਾਰਾ ਸੰਧੂ ਨ ਹੋ ਪਾਈ ਹੁਕਮ ਨਾ ਜਾਣ ਬਹੁਤਾਰੋਂ ਬਹੁਤ ਸੁਭ ਨੂੰ ਹੁਕਮ ਨਹੀਂ ਜਾਣਦੇ ਰਜਾਤ ਨਹੀਂ ਚੱਲਦੇ ਬਾਬਾ ਉਸਨ ਕਰਕੇ ਪਰਮਿਸ਼ਨ ਨੇ ਸਾਡੇ ਘਰ ਕਿਉਂ ਨਾਸ ਕਰ ਦਿੱਤਾ ਸਾਡੇ ਪ੍ਰਾਪਰਸ਼ ਕਿਉਂ ਨਾਸ ਕਰਕੇ ਇਹ ਬਹਿਬਾ ਰਹੀ ਇਹਨੇ ਮੈਂ ਗੁਰੂ ਸਾਹਿਬ ਦਾ ਨਾਮ ਲੇ ਕੇ ਜਨ ਸਾਕੀ ਜੀ ਪ੍ਰਸੰਨ ਆਉਂਦਾ ਕਿਤਾ ਲਾ ਕੇ ਜਮਾਰਾ ਜੀ ਬੈ ਮਨੇ ਕੋ ਬੈਠਾ ਉਸ ਆਦਮੀ ਕਰਕੇ ਹੀ ਮਹਾਰਾਣੀ ਵਾਲਾਂ ਕੋਈ ਜਾਵੇ ਪਰਮਿਸ਼ਨ ਨੇ ਤੇ ਮੇਰੇ ਰਾਜਨ ਪੁੱਤਰ ਮਾਰ ਦਿੱਤੇ ਮੇਰਾ ਕੁਝ ਵੀ ਨਹੀਂ ਰਿਹਾ ਇਸ ਤਰ੍ਹਾਂ ਗੱਲਾਂ ਕਰੇ ਮਾਰਨ ਕੇ ਭਾਈ ਬਾਲੇ ਸਭ ਕੋ ਪਾਸ ਲਿਆ ਸਾਡੀ ਉਹਨੂੰ ਜਿੰਨਿ ਦਾ ਹੀ ਮਾਰਿਆ ਕੋਤਾਲਿਆਂ ਦਾ ਕੰਗਾ ਕਹਿੰਦਾ ਉਹਨ ਲੋਕੋ ਤਾਂ ਆਈਪੂ ਤੇ ਉਹਨੂੰ ਗਾਰਾਂ ਚੋਂ ਕੱਢਿਆ ਮੈਂ ਕਹਾਂ ਲਗਾ ਮਹਾਰਾਜ ਉਹਦੇ ਪੁੱਤ ਚਾਰ ਪੁੱਤਰਾਂ ਸਾਹਮਣੇ ਉਹ ਮੇਰੇ ਪੁੱਤਰ ਨੂੰ ਮਾਰ ਲੇ ਰੱਬ ਨੇ ਮੈਂ ਗਾਵਾਂ ਵਿੱਚ ਤਾਂ ਹੋਰ ਕੀ ਕਹਾ ਸੁਣ ਕੇ ਮਾਰਾ ਕਹਿੰ ਲੱਗੇ ਆਹ ਕਰ ਲਈ ਤੂੰ ਆਜੇ ਦੋਵੇਂ ਤਾਰ ਲੋ ਉਹ ਤੇਰੇ ਪਰਮੇਸ਼ਰ ਦੇ ਪਾਸੋਂ 10000 ਰੁਪਏ ਲਾ ਦੇਣੀ ਹੈ ਕਹਿੰਦਾ ਜੀ ਤੂੰ ਕਾਹਨ ਜਾ ਕੇ ਤਾਰ ਲੋ ਉਹ ਮਾਰਾ ਕਹਿੰਦੇ ਚੰਗਾ ਦੋਵੇਂ ਹੱਥ ਦੋ ਲੋ ਜਦੋਂ ਯਾਰ ਅੱਈਆ ਕਰਤਾਰ ਦਾਸਾ ਤਨ ਦਵਾਦਨੇ ਕਹਿੰਦਾ ਜੀ ਮੈਂ ਖਾਣ ਤੀ ਕਹਿੰਦਾ ਕਿਰਿਆ ਕਰਨਾ ਤੇ ਮੈਨੂੰ ਹਟਕੀਨ ਦਿਓ ਮਾਰੇ ਕਹਿੰਦੇ ਚੰਗਾ ਲੱਖ ਰੁਪਈਆ ਮਾਰੇ ਵਾਪਸ ਤੈਨੂੰ ਦਵਾਦਨੇ ਇਹ ਆਹ ਕੋ ਡੋਮਿਨੇਸ਼ਨ ਹੋ ਰਹੀ ਕਹਿੰਦਾ ਮਾਰੇ ਨਾ ਸਾਨੂੰ ਦੇਖੂਂ ਕਾਲੋ ਨਾ ਉਹ ਸੋਲੇ ਮਾਰੇ ਚੰਗਾ ਸਰਦੇ ਲੋ 2 ਕਰੋੜ ਰੁਪਈਆ ਤੈਨੂੰ ਕਰਤਾਰ ਤੋਂ ਦਵਾਨੇ ਉਹ ਵੀ ਮੈਂ ਤਾਂ ਮਰ ਜੂ ਮੇਰੇ ਕੋਲ ਤਾਂ ਨਹੀਂ ਉਹ ਸੋਲੇ ਮਾਰੇ ਲੋੜਾ ਉਹ ਗਾਇਨ ਮੇ ਸਾਖੀ ਦਾ ਕਹਿੰਦੇ ਭਲਾ ਲੋਕਾਂ ਸਭ ਕੁਝ ਦੋਦ ਨਹੀਂ ਨਹੀਂ ਦਿਆ ਜਦ ਬਿਨੂ ਮਨਾਂ ਤੋਂ ਜਦ ਨੂੰ ਮੁਖਾ ਦੇ ਰੂਪਿਆ ਸਭ ਕੁਝ ਪਰਮੇਸ਼ਰ ਨੂੰ ਦਿੱਤਾ ਹੈ ਸਾਧ ਸੰਹਾਰ ਦਾ ਇਨਕਾਰ ਜਨਮ ਸਫਲ ਕਰਨ ਲਈ ਸਿੱਧੰਗਤ ਨੂੰ ਮਿਲ ਕੇ ਨਾ ਰਹਾ ਜਨਮ ਕਰਕੇ ਆਇਆ ਜਨਮ ਸਫਲਾ ਕਰ ਲੈ ਇਸ ਨੂੰ ਕੋਈ ਚੀਜ਼ ਨਹੀਂ ਕੋਈ ਹੈ ਤੂੰ ਦੋ ਕਰੋ ਨਹੀਂ ਆਇਆ ਸਰਦ ਨਹੀਂ ਪਿਆਰ ਨਹੀਂ ਹੈ ਸੋ ਪਰਮੇਸ਼ਰ ਦਾ ਸਭ ਕੁਝ ਦੇਨ ਮਨੁਖਾ ਦੇ ਦਿੱਇਆ ਇਸ ਪ੍ਰਕਾਰ ਮਨੁਖਾ ਦੇ ਨੂੰ ਜਿਹੜੇ ਜਨਮ ਦਾਸ ਹੋਈ ਨਾ ਉਹਨੂੰ ਵਾਹਿਗੁਰੂ ਹਕੂਨੀ ਮੰਨਦੇ ਇਸ ਪ੍ਰਕਾਰ ਨਹੀਂ ਤਗਦੇ ਪਾੜੇ ਉਹਨਾਂ ਦੀ ਲੋਹਾ ਜਾਂਦੀਆਂ ਹਨ ਬਹੁਤਾ ਰੋਲਿਆਂ ਤੋਂ ਹੋ ਕੇ ਅੰਦਰੋਂ ਸੁੰਖਾ ਨਹੀਂ ਬਣਦਾ ਰੰਗ ਦੇ ਵਿੱਚ ਧੋਖੇ ਵਾਲੀ ਬਾਹੀ ਹੁੰਦੀ ਹੈ ਹਰੇਕ ਨੇ ਛਲ ਕਰਦੇ ਰਹਿੰਦੇ ਆ ਹਰੇਕ ਨੇ ਧੋਖੇ ਵਾਲੀ ਛਲ ਕਰਦੇ ਰਹਿੰਦੇ ਹਨ ਅੰਦਰ ਧੋਖਾ ਸੰਸਾ ਬਣਿਆ ਰਹਿੰਦਾ ਹੈ ਔਰ ਸੰਸਾ ਦੇ ਮਾਰੇ ਵੀ ਚਿੰਤਾ ਦੇ ਮਾਰੇ ਵੀ ਪੀਖਾ ਦੇ ਕਰਿਆ ਰਹਿੰਦਾ ਹੈ ਐਂ ਮੂਰ ਨਹੀਂ ਆਉਂਦੀ ਮੂਰਤੀ ਸੰਦਾਨ ਹੈ ਜੇ ਤਨਖਾਸਾ ਚੱਲਦਾ ਰਹੀ ਮਾਰਨ ਸਾਹਿਬ ਦੀ ਇਤਰੀ ਜਿਹੜੀ ਆਪਣੀ ਮਾਨਤ ਦੀ ਰਜਾਇ ਦੇ ਚੱਲਣ ਵਾਲੀ ਹੈ 72 ਹੈ ਦਰ ਘਰ ਤੋਂ ਬਾ ਮਹਿਲ ਗੁਲਾਈ ਉਹ ਭਾਈ ਆਲ ਦੇ ਦਰ ਵਿੱਚ ਬੂਹੇ ਦੀ ਸੋਹਦਾ ਪਾਉਂਦੀ ਹੈ ਬੁਰਾਣੀ ਨਹੀਂ ਖਾਨ ਨਹੀਂ ਉਹ ਸੱਖਾ ਲੈਣੀ ਨਹੀਂ ਘਰ ਵਿੱਚ ਉਸਤ ਸੰਗੇ ਦੀ ਸੋਹਦਾ ਪਾਉਂਦੀ ਹੈ ਆਪਣੇ ਸੱਸੂਰਾਂ ਦਾ ਵੀ ਆਦਰ ਕਰਦੀ ਹੈ वाहगु जी यादि चलण वारी पासी दर घर लहल बुलाल दीदी सोधा हूंदी आहे ਅਤੇ ਘਰ ਪ੍ਰਲੋਭ ਦੀ ਸੋਦਾ ਹੁੰਦੀ ਹੈ ਮਹੱਲ ਸੱਚਖੰਡ ਕੀ ਮਹਾਰਾਜ ਨੇ ਬੁਲਾ ਲੈਂਦੇ ਹੈ ਅਤੇ ਹੋਰ ਕਰਨ ਲੈਂਦੇ ਆਉਦੇ ਵਿੱਚ ਦਰਸਨ ਸਾਰੀ ਦੀ ਸੋਦਾ ਹੁੰਦੀ ਹੈ ਪਰ ਪ੍ਰਲੋਭ ਦੀ ਸੋਦਾ ਹੁੰਦੀ ਹੈ ਮਹੱਲ ਆਏ ਸੱਚ ਰੂਪ ਵਿੱਚ ਮਹਾਰਾਜ ਬੁਲਾ ਲੈਂਦੇ ਹੈ ਪ੍ਰਿਆ ਕਰਦੇ ਇਸ ਨੂੰ ਦੇਣਾ ਦਰ ਗਿਆਨ ਵਿੱਚ ਵੀ ਇਸ ਤੋਂ ਕਿ ਸੋਦਾ ਹੁੰਦੀ ਹੈ ਕਰਮ ਤਾਂ ਕਰਨ ਦੇ ਹੱਕ ਦੀ ਸੁਖਿਆਪਾ ਕਰਕੇ ਸੋਦਾ ਹੁੰਦੀ ਹੈ ਮਹੱਲੋਂ ਨੇ ਨੂੰ ਸਤਿਗੁਰੂ ਜੀ ਦੇ ਕਿਰਪਾ ਨਾਲ ਇਹ ਤੁਲਾਪੇ ਹੋਣ ਕੀਤਾ ਜਾਂਦਾ ਹੈ ਨਾਲੇ ਕਰਮ ਨਹੀਂ ਇਹ ਮਤ ਪਾਈ ਸਤਿਗੁਰੂ ਜੀ ਕਹਿੰਦੇ ਇਹ ਸੰਗੇ ਕਰਮ ਕੀਤੇ ਹੋਏ ਨੇ ਇਹਨਾਂ ਕੰਮ ਕਰਨ ਕੀਤੇ ਹੋਏ ਨੇ ਮੈਂ ਇਹ ਮਤ ਪ੍ਰਾਪਤ ਹੁੰਦੀ ਇਸ ਸੰਗਤ ਵਿੱਚ ਕਰਮ ਗੁਰੂ ਸਾਹਿਬ ਦੀ ਸਿਰਤਾ ਕਰਕੇ ਇੱਕ ਵਰਮਾਤਨੀ ਪਾਈ ਵਾਹ ਗੁਰ ਪ੍ਰਸਾਦੀ ਸੱਚ ਸਮਾਈ ਸਤਿਗੁਰਾਂ ਦੀ ਕਿਰਪਾ ਨਾਲ ਇਸ ਤਰ੍ਹਾਂ ਸਤਿਗੁਰੂ ਨੂੰ ਸਮਾਇਆ ਜਾਂਦਾ ਏ ਤੋ ਹੈ ਜਾਂ ਨਾ ਕੀ ਰਾਹੀ ਰੋਣ ਤੋਂ ਰਹਿਤ ਹੋ ਜਾਂਦਾ ਹੈ ਇਹ ਤਾਂ ਸਾਰੀ ਦੁਨੀਆ ਰਹਿੰਦੀ ਹੈ ਰੋਵੇ 라ਉਣ ਕੱਲਾ ਭਇਆ ਸਦਾ ਲਖਣ ਵਿਖੜ ਗਿਆ ਮੰਨੇ ਨਾਮ ਸੋਈਂਦਾ ਹੈ ਔਰ ਉਹ ਕਰੁਣਾ ਦੇ ਖੇਲਾ ਹੈ ਮਹੱਲਾ ਤੀਜਾ ਮਨ ਮੁਖ ਨਾਮ ਜੁ ਹੋਇਆ ਜੇ ਮਨ ਹਲਾ ਕਾਸੇ ਤੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਸਾਨੂੰ ਪੁਰਖ ਰੰਗ Kusumਦਾ ਦੇਖ ਨਾ ਥੋਲੋ ਉਹ ਮਾਇਆ ਦਾ ਰੰਗ ਜਿਹੜਾ Kusumਦਾ ਵੀ ਨਹੀਂ ਕੱਚਾ ਰੰਗ ਹੈ ਕੁਸੁੰਬੇ ਦੇ ਰੰਗ ਤੇ ਪਾਣੀ ਪਾਏ ਚਾਟੀ ਡੱਬਾ ਖੜਾ ਡੱਬ ਖੜਾ ਬਹ ਹੋ ਜਾਂਦਾ ਹੈ ਇਸੇ ਪ੍ਰਕਾਰ ਹੈ ਮਨੁੱਖਾ ਨਾਮ ਤੋਂ ਰਹੇ ਪਰ ਇਸ ਕੁਸੁੰਬੇ ਦੇ ਰੰਗਨੀ ਮਾਇਆ ਦਾ ਰਨੰਦ ਹੈ ਜਿਨ ਨੂੰ ਇਸ ਨੂੰ ਨਾ ਨਾ ਕਰ ਗਦੋਂ ਦਿੱਤਾ ਪੈਂਦੀ ਹੈ ਉਹ ਰੰਗ ਉਹ ਸਹਾਂ ਸਰਦ ਗਵਾਈਆਂ ਰੰਗ ਤਮਾਸ਼ੇ ਕਾ ਸਭ ਚੱਕੇ ਜਾਂਦੇ ਹਨ ਜਦੋਂ ਦਿੱਤਾ ਪੈਂਦੀ ਹੈ ਇਸ ਕੁਸੁੰਬੇ ਦੇ ਰੰਗਨੀ ਕੱਚਾ ਰੰਗ ਹੈ ਇਹਨੂੰ ਵੇਖ ਕੇ ਮਾਇਆ ਦੇ ਨੰਦੀ ਭੁੱਲੇ ਨਾ ਇਹ ਸਤਾ ਰੋਗ ਨੂੰ ਤੂੰ ਪਾਣੀ ਪਾਣੀ ਕਰਕੇ ਚਾਪੀ ਇਹਦਾ ਨੰਦ ਮਾਇਆ ਦਾ ਉੱਤਰ ਜਾਂਦਾ ਇਹ ਸਤਾ ਰੰਗ ਦਿਨ ਛੋੜਿਆ ਜਿਹੜਾ ਜਿਹੜਾ ਮਾਇਆ ਦਾ ਆਨੰਦ ਹੈ ਕਿਸਮ ਦੇ ਜਿਹੜਾ ਨਹੀਂ ਛੋੜੇ ਵੀ ਨਹੀਂ ਰਹਿਣ ਵਾਲਾ ਹੈ ਸੋਚਾ ਇਸ ਦਾ ਮੁੱਲ ਜਿਹੜਾ ਮੁੱਲ ਸੋਚਾ ਤੋਂ ਛੁੰਦਾ ਹੈ ਕੁਛ ਮੁੱਲ ਆਇਆ ਹੋਇਆ ਮਰੇ ਤੋਂ ਬਾਅਦ ਸਰਸਿੰਘ ਕੋਈ ਸਰਵੀ ਦੇ ਦੇਤੇ ਦੇ ਪਿੰਡ ਭਰਾਇਆ ਉਹਨਾਂ ਅਤੇ ਕੋਈ ਜਮਾਦੇ ਆ ਤੇਰੇ ਸਿੰਧ ਧਰ ਜੰਦੇ ਆ ਉਹੀ ਨੂੰ ਮਹੰਦਾ ਨੂੰ ਇੱਥੇ ਪੱਤੀ ਸੱਜੋ ਕਾਹੋ ਇੱਥੇ ਖਤਰ ਦੇ ਮਗਰੋਂ ਕਾਂਗੋਜ ਕਾਂਗੋਜ ਕਰਕੇ ਪਰੋਚ ਇਸ ਪ੍ਰਕਾਰ ਸਾਖੰਨੇ ਦੀ ਮੰਡਿਆਂ ਉੱਤੇ ਰੱਖੇ ਖੂਨ ਦਾ ਖੜਾ ਉਹ ਉੱਤੇ ਬੰਨ੍ਹਣ ਨਹੀਂ ਖਾਉਂਦੇ ਆ ਉਹ ਕਾਂਗੋਜ ਕਰਕੇ ਕਾਹ ਬਣਾ ਲੈਣੇ ਆਜ ਦੇ ਬਗਨਾ ਬਗਦੇ ਆਣ ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ ਇੱਥੇ ਪਤਾਂ ਦੇ ਸੱਜ ਕੋ ਕੀ ਕਰੋਗੇ ਜਦੋਂ ਜੀਵਤ ਤੱਕ ਨਾ ਮੈਨੇ ਕੋਈ ਮੂਸਰਾਦ ਪਰਾਹੀ ਉਜਾ ਲੱਗੇ ਪਾਤਮੂਏ ਜਿਹਦੇ ਸੱਚਾ ਕੋਈ ਮੁੱਲ ਹੈਗਾ ਜੰਮਣ ਮਰਨ ਨੂੰ ਮੁੱਲ ਹੈਗਾ ਨਰਕ ਵਿੱਚ ਪੈਣੇ ਮੁੱਲ ਹੈ ਮੋਹ ਭੁਲੋਂ ਦੀ ਨਾਦਰੀ ਹੀ ਮੁੱਲ ਹੈ ਕਿ 84 ਲੱਖ ਜੀਨ ਤੇ ਪੈਣ ਰੂਪ ਉਜਾ ਲੱਗੇ ਪਾਤਮੂਏ ਜਿਹੜੇ ਦੁਆਦ ਭਾਜ ਲੱਗੋ ਹਨ ਉਹ ਖੱਟ ਤੋਂ ਹੋ ਕੇ ਦੇਤੀ ਮਰ ਗਏ ਹਨ ਮੂਰਖ ਅੰਧ ਗਵਾ ਇਹ ਦੁਹਾਰਾਂ ਵਾਲੋਂ ਦੀ ਮੂਰਖ ਹੈ ਸਾਸਪੁਰ ਜਾਣ ਵਾਲੋਂ ਦੀ ਅੰਧੇ ਹਨ ਗਵਾਰ ਕਿਨਾਲਾਂ ਦੀ ਨਹੀਂ ਆਈਆਂ ਗਊ ਨੂੰ ਕਤਲ ਕਰਨ ਵਾਲੇ ਦੀ ਨਹੀਂ ਕਿੰਨਾ ਅਲਗ ਦਿਲਾਜੇ ਹੋਏ ਜਿਹਨਾਂ ਇਹਵਾਰ ਬਸੰਗ ਗਵਾਲਿਆਂ ਦੀਆਂ ਇੰਦਰੀਆਂ ਰੂਤੀ ਗਾਨੀਆਂ ਨੂੰ ਇਸੇ ਰੀਤੀ ਕਹਾਕਾਉਣ ਵਾਲੇ ਹਨ ਵੇਖਾ ਅੰਦਰ ਤੀਂਕ ਸੋ ਉਹਦਾ ਪਾਈ ਮੁੱਖਾ ਲੈਣ ਨਹੀਂ ਉਹਨਾਂ ਨੂੰ ਮਿਲਦੀ ਸੀ ਜਿਸਾਂ ਦੁਕਾਰੇ ਅੰਦਰ ਤੀਰੇ ਮਨਾਏ ਜਾਂਦੇ ਹਨ ਪੈ ਪਚ ਹੈ ਬਾਹੂ ਵਾਹ ਸੰਤ ਵਿਸੰਗ ਚੀਰੇ ਵਣਕੇ ਥੁਲੂਣੇ ਨਿਆਣੇ ਦੇ ਜੀਨ ਲੜਦੇ ਹੁੰਦੇ ਆ ਉਹ ਪੈਦਲ ਤੇ ਸੜਦੇ ਰੰਗ ਬਾੜਿਆ ਇਸ ਪ੍ਰਕਾਰ ਮਾਰ ਮਾਤਾ ਦੇ ਕਰੇ ਦੁਸ਼ਟਾਂ ਨੂੰ ਦਿਸਾਈਏ ਕੀ ਦੇ ਹੰਮੀ ਅਤ ਸੇ ਦੁਸ਼ਟਾਂ ਦੀ ਦਿਸਾਈ ਪਾਇਓ ਤੂੰ ਅਤ ਸੇ ਮਰਕ ਨੂੰ ਕੀ ਦਿਸਾਈ ਕਿ ਫੜਦੇ ਰਹਿੰਦੇ ਦੁਨਿਆ ਦੇ ਬਾਰ ਬਾਰ ਨਾਨਕ ਨਾਮ ਰਤੀ ਹੀ ਰੰਗਲੇ ਸਭ ਜਿਹਨੇ ਜੋ ਸੱਚੇ ਤਰਸਾ ਦੇ ਨਾਮ ਚ ਰੰਗੇ ਹੋਏ ਆ ਉਹ ਰੰਗਲੇ ਅਨੰਦੀ ਹੈ ਉਹਨਾਂ ਨੂੰ ਰੰਗ ਪ੍ਰਵੇਸ਼ਣ ਆਉਦਾ ਨਾਦਤਾ ਰੰਗੀ ਹੋ ਗਏ ਹਨ ਗੁਰਤਾ ਸਹਜ ਸੁਭਾ ਕਰਤੰ ਦੇ ਦੁਆਰਾ ਸ਼ਾਂਤੀ ਸੁਭਾ ਜਨਾਂ ਨੂੰ ਪਹਾਰਿਆ ਹੈ ਸਾਜੇ ਸੋਤਾ ਆ ਪ੍ਰਕਾਸ਼ ਆ ਕਿ ਮੇ ਸੋ ਬਨੰਦ 발ਤੀ ਰੰਗ ਨਾ ਉਤਰੰੰੰ ਪ੍ਰਮੇਸ਼ਰ ਦੀ ਭੰਤੀ ਆ ਸਾਰਿਆਂ ਨੇ ਚੜਿਆ ਹੋਇਆ ਕਦੇ ਇਸਰ ਦਾ ਅੰਧੜਾ ਮੋਤਰਾ ਗੇਲੁਰਦੋ ਸਾਜੇ ਰਹਾ ਸਮਾ ਪ੍ਰਮੇਸ਼ਰ ਦੀ ਸਰਮੇਸ਼ੀ ਮਿਲੈ ਹੋਏ ਹਨ ਨੀ ਪਉੜੀ ਤਸ ਉਪਾਈ ਸਭ ਤੁਦਿ ਜਿਨ ਵਰਦਿ ਜੀ ਸ੍ਰਸਤੀ ਆ ਇਹ ਆਪ ਜੀ ਨੇ ਪੈਦਾ ਕੀਤੀ ਚਾਰ ਖਾਨੀਆਂ ਰੂਪ ਆਪੇ ਰਿਜਕ ਸੰਦਾ ਹੈ ਨਾ ਕੀ ਮਾਰੇ ਸਾਰਿਆਂ ਦੇ ਜੀ ਕੋ ਰੋਦੀ ਨੂੰ ਦੁਨਾਰਾ ਆਪਣਾ ਆਇਆ ਹੈ ਜਿੱਥੇ ਜਿੱਥੇ ਕੋਈ ਜੀ ਪੈਦਾ ਕੀਤੇ ਹੈ ਸੌਲ ਬੱਥਰਮਾ ਜੰਮ ਤੋਂ ਪਾਇਆ ਕਾਂ ਦਾ ਰੂਕ ਆਦਿਕਨ ਭਰਿਆ ਉਹ ਦੇਖੇ ਰਹੀ ਜੀ ਨੂੰ ਪਜਾਉਣਾ ਕਿਹਾ ਆਪਣ ਨੂੰ ਪਾਲਣਾ ਕਰਦੀ ਹਾਂ ਉਹ ਤਾਂ ਵਾਲ ਚਾਲੇ ਕਰਕੇ ਖਾਉਦੀ ਇਕ ਲੋਕ ਤੇਰੇ ਨਾਲ ਰੋਦੀ ਬਿਚੇ ਭਰੋਸਾ ਨਹੀਂ ਰੱਖਦੇ ਕਿਹਨਾਂ ਬਾਈ ਬਾਈ ਪ੍ਰੇਮ ਕਰਦੇ ਹੈ ਸਰ ਕਰਕੇ ਖਾਂਦੇ ਹਨ ਉਹ ਪੂਰ ਕੁਸਤਨ ਖਾ ਲੈਣਾ ਤੇਰਾ ਪੰਨ ਖਾ ਲੈਣਾ ਇਸ ਪ੍ਰਕਾਰ ਸਰ ਕਰਕੇ ਖਾਂਦੀ ਪਿੰਦੀ ਹਨ ਨੰਕਾਰ ਕੀ ਬਾਨੀ ਨਾ ਕੀ ਖੰਦੀ ਹਨ ਉਹ ਪੂਰ ਕੋ ਸੱਤ ਤੂੰ ਹੀ ਜਾਣੀ ਸਿਖੀਏ ਮੂਹੇ ਕੀਰਤੂ ਬੋਲਦੇ ਆਤੇ ਕੁਸਤ ਉਲਟਾ ਹਟ ਕਰਨੇ ਕੋਸਤ ਖੋਤੋ ਸਮੂਹ ਕਰਨੇ ਤਾਹਿਆ ਕੜਬੀ ਹੁ ਉਹਨਾਂ ਗੱਲਾਂ ਦੇ ਤਾਹਿਆ ਨਿਕਲ ਜਾਉ ਉਹਨਾਂ ਦੇ ਮੂੰਹ ਵਿੱਚੋਂ ਇਹ ਗੱਲਾਂ ਨਿਕਲਦੀਆਂ ਜਿਨ੍ਹਾਂ ਕਰਕੇ ਤੈ ਉਹ ਜੀਵਨ ਤਾਹਿਆ ਨਾ ਕਦੋਂ ਬੈਠਣ ਨਾ ਕੋਦ ਆਪੀ ਭਾਵ ਹੈ ਸ਼ੁਰੂ ਕਰ ਹੈ ਤੇਰੇ ਵਾਹਿਗੁਰੂ ਦੇ ਤੈਨੂੰ ਆਪ ਪਹਿਣਾ ਹੈ

ਉਹਨਾਂ ਕਿਥੇ ਹੋਰ ਖਾਇਕ ਨਹੀਂ ਉਹਨੇ ਕਿਥੇ ਲੱਖਾਂ ਦੀ ਜੰਦ ਖਾਂਦੇ ਹਨ ਐਸਾ ਮਕਣ ਤੋਂ ਰਹਿਣ ਪੜਹਾਰਾ ਤਾਂ ਹੋ ਭੰਤੀ ਦਾ ਦਵਾਤਾ ਹੈ ਲੱਖਾਂ ਨੂੰ ਉਹਨੇ ਹਾਲ ਕਰਦੇ ਹਨ ਹਰ ਕੋਈ ਤੇ ਖਾਹੇ ਕਿੰਨਾ ਸਫਲ ਹੈ ਜੋ ਕੀ ਆਉਂਦਾ ਭਜਨ ਕਰਕੇ ਜਿਹੜੇ ਖਾਂਦੇ ਹੈ ਉਹਨਾਂ ਦਾ ਖਾਦਾ ਸਫਲ ਹੈ ਅਜਿਹਾ ਹੱਥ ਪੜਾਇਆ ਜਿਹੜਾ ਮਾਰਾ ਤੇ ਸਿਮਨ ਤੋਂ ਬਿਨਾ ਭੁੱਲੇ ਹੋਏ ਆ ਉਹ ਤਾਂ ਹੱਥ ਪੜੋਂ ਕਰਕਾਰ ਮੰਗਾਇਆ ਹੈ ਹੱਥ ਅੱਗੇ ਰੱਖ ਕੇ ਕਰਾਂ ਕਰਾਂਗੇ ਮੰਗ ਦੂਗੇ ਸਰਵੋਤਮ ਇਹ ਗੱਲ ਕਰਦੇ ਆਂ ਮਿਲਣ ਜਾਂ ਕਰਦੇ ਆਂ ਨਿੰਦਾਂ ਕਰਦੇ ਆਂ ਸਾਨੂੰ ਦੋ ਪੁੱਛੋ ਇਹ ਆਪਣਾ ਪਰਵੇਸ਼ ਕੋਈ ਨਹੀਂ ਪੱਲੇ ਨਹੀਂ ਪੈਂਦੀ ਇਹ ਹੱਥਾਂ ਛੇੜਦੀ ਹਨ ਸਲੋਕ ਮਹੱਲਾ ਤੀਜਾ ਪੜ ਪੜ ਪੰਡਿਤ ਦੇਵਕਾਣ ਹੈ ਇਹ ਜੀਨੀ ਜੀ ਬੜਾ ਵਿਦਵਾਨ ਸੀ ਇਹ ਜੇ ਪ੍ਰਸਾਦ ਸਾਡੀ ਦੀ ਵਾਰ ਕੀ ਮਹਾਰਾਜਾਂ ਸਲੋਕੋ ਪਾ ਰਹੇ ਨੇ ਇਹ ਮਾਰਾ ਸਾਡੇ ਕਾਸ ਆਇਆ ਇੱਥੇ ਇਕਲੀ ਗੋਇੰਦਵਾਲ ਸਾਹਿਬ ਬੈਰੀ ਸਾਹਿਬ ਦੇ ਨਾਮ ਲੱਗਾ ਸੀ ਮਾਰੇ ਦਾ ਹੁਕਮ ਸੀ ਜੋ ਪ੍ਰਸਾਦਾ ਮੰਨਣ ਸਕੇ ਉਹ ਸਾਨੂੰ ਬੈਠੀ ਕਰੇ। ਉਹਨੂੰ ਗੁਰੂ ਸਾਹਿਬ ਦੇ ਮੌਲੀ ਸਾਹਿਬ ਜਾ ਕੇ ਬੈਠ ਗਿਆ ਬਰਸ਼ਨ ਕੁੱਟ ਕੇ। ਉਹ ਬਰਸ਼ਨ ਕੁੱਟ ਕੇ ਉਹ ਸਿਰ ਕਹਿਣ ਕਿ ਡਾਕਟਰ ਮਹਾਰਾ ਮੜਾ ਵਿਦਵਾਨ ਹੋ ਮੈਂ। ਕਿ ਖਾਨੇ ਕੋਈ ਵਿਗਿਆਪਨ ਲਾਉਣਾ ਚਾਹੀਦਾ ਹੈ। ਸੰਕੇ ਗੁਰੂ ਸਾਹਿਬ ਉਹਦਾ ਮਨ ਮਾਇਆ 'ਚ ਫਸਿਆ ਹੋਇਆ ਹੈ ਜਾਨ ਕੇ ਪਰਮਪੁਰਖ ਦੇ ਉਪਦੇਸ਼ ਬਖੇਨ ਬੇਨ ਦੀ ਪਰਸਾ ਹੈ। ਸ਼ਲੋਕ ਮਹਲਾ 3 ਪੜ ਪੜ ਪੰਡਿਤ ਦੇਵ ਵਿਧਵਾਨ ਹੈ। ਇਹ ਭਾਈ ਪੰਡਿਤ ਵਿਦਵਾਨ ਬਣ ਕੇ ਪੜ੍ਹ ਕੇ ਸ਼ਾਸਤਰਾਂ ਨੂੰ ਪੜ੍ਹ ਕੇ ਵੇਦਾਂ ਨੂੰ ਦੁਆ ਕਰਨਾ ਨੂੰ ਤੁੰਗਲ ਨੂੰ ਜੋਤਿਸ਼ ਨੂੰ ਇਤਿਆਦਿਕ ਦੋਨਾਂ ਦਾ ਕੰਮ ਕਰਦੇ ਛੇ ਅੰਗ ਹੈ ਸਿੱਖਿਆ ਕਲਪ ਨਿਰੁਕਤ ਜੋਤਿਸ਼ ਤੁੰਗਲ ਦੁਆ ਕਰ ਇਹਨਾਂ ਨੂੰ ਪੜ੍ਹ-ਪੜ੍ਹ ਕੇ ਫਿਰ ਦੂਜਾਂ ਦਾ ਵਿਖਿਆਨ ਕਰਦੀ ਹਾਂ ਮਾਇਆ ਮੂਤਵਾ ਅੰਦਰ ਮਾਇ ਦੇ ਮੋਹ ਦਾ ਸਾਧਕਿਆ ਹੋਇਆ ਹੈ ਮਾਦੇ ਮੂਦ ਸਵਾ ਪ੍ਰਯੋਜਨਤ ਨੱਗੇ ਹੋਇ ਹੂੰ ਦੂਜਾ ਭਾਏ ਹਰ ਨਾਮਿਸਾਰੀ ਵੇਦ ਬਾਣੀ ਲੱਗੇ ਹੋਇਓ ਭਾਈ ਪਰਮੇਸ਼ਰ ਦੇ ਨਾਮ ਨੂੰ ਪਹਲਾਤਾ ਹੈ ਅਸੀ ਹਜ਼ਾਰ ਸੁਰਤੀ ਕਰਮ ਕਾਂਨ ਨੂੰ ਕਹਿੰਦੀ ਹੈ 14 ਹਜ਼ਾਰ ਸੁਰਤੀ ਮੋ ਬਾਸ਼ਨਾ ਨੂੰ ਕਹਿੰਦੀ ਹੈ 4 ਹਜ਼ਾਰ ਸੁਰਤੀ ਜਿਹੜੀ ਵੇਦ ਦੀ ਹੈ ਉਹ ਗਿਆਨ ਹੰਗ ਅਹੰਗ ਦੇ ਬਾਸ਼ਨਾ ਨੂੰ ਕਹਿੰਦੀ ਹੈ ਦੂਜਾ ਭਾਈ ਹਰ ਨਾਮ ਵਿਸਾਰੇ ਜੋ ਇਸ ਦਾ ਨਾਮ ਦਰਦ ਦਾ ਜਿਲਾ ਕੇ ਵਿਸਾਰ ਦਿੱਤਾ ਹੈ ਮਨ ਮੂਰਖ ਲਿਲਾ ਸਜਾ ਐਸੇ ਜਿਹੜੇ ਮਨ ਦੇ ਮੂਰਖਾਂ ਨੂੰ ਸਜਾ ਨਜ਼ਦੀ ਦੰਨ ਮਿਲਦਾ ਹੈ ਲੋਕ ਪ੍ਰਲੋਕ ਵਿੱਚ ਜੋ ਜੀਉ ਪੰਡ ਦਿੱਤਾ ਤਿਸ ਤਗ ਨੂੰ ਲਾ ਕੇ ਤਾਂ ਜਿਹੜੇ ਨੂੰ ਜਿਸ ਨੂੰ ਜੀ ਸੁਖ ਨੂੰ ਸੀਸ ਦਿੱਤਾ ਹੈ ਕਾਰਨ ਦੇ ਦਿੱਤੀ ਹੈ ਸੁਖੂਲ ਦੇ ਸੀਸ ਦਿੱਤਾ ਹੈ ਉਸ ਵਾਹਿਗੁਰੂ ਕਦੇ ਨਹੀਂ ਚੇਤੇ ਕਰ ਲੋ ਕਿ ਤੂੰ ਸੱਤਾ ਪਾ ਕੇ ਇਹ ਕਹਾ ਬਣਾ ਕੇ ਹਾਰੀ ਅੰਧ ਪ੍ਰਤੰਗ ਬਣ ਆਕੀ ਬੱਤੇ ਹਨ ਜੋ ਦੇਂਦਾ ਰਿਜਕ ਸੰਭਾ ਅੰਨਾ ਦਾ ਇਸਵਾ ਸਾਰਿਆਂ ਨੂੰ ਸਮਾਇ ਨੋ ਉਪਰਾਨਦਾ ਹੈ ਜਿਹੜਾ ਸਾਰ ਨੂੰ ਕੋ ਪੜਾ ਦਿੰਦਾ ਹੈ ਉਹ ਹੀ ਕਦਿ ਕੇ ਕੈਮ ਕਰੀ ਹੈ ਨੇ ਜਮ ਦਾ ਸਾਹ ਗਲੋ ਨਾ ਸਕੀਏ ਇਹਨੇ ਗਲ ਦੀ ਜਮ ਦਾ ਸਾਹ ਹਮੇਸ਼ਾ ਮੌਜ ਦਾ ਪਿਆਰ ਹੁੰਦਾ ਹੈ कॾहिं दे मुरक न सघंदी आतम मुड़े आर अॼु टिंडा वांगुरु मनमुखे मन बुख रुपिनि ਉਨ ਕੋ ਜਿਹੜੀ ਲੋਕ ਪਰ ਲੋਕ ਦਾ ਗਿਆਨ ਪੂਰਵ ਦਿੱਸਿਆ ਤਮਾ ਜੋ ਗੁਰ ਗੀਨ ਕਰਮ ਕੀਤਾ ਉਸ ਨੂੰ ਦੁਹਧਾ ਦੇਖੋ ਉਹਨੇ ਵਿਸਾਲ ਹੁੰ ਫਿਰ ਵਾਸਨਾ ਫੁਰਦੀ ਹੈ ਉਹਨੇ ਅਨਸਾਰ ਕਮਾਈ ਕਰਦੀ ਹੈ ਉਹ ਕਮਾਈ ਅਨਸਾਰ ਕੰਮ ਆਉਂਦੀ ਉਹਨਾਂ ਦੇ ਜੀਵਨ ਚ ਪੂਰਾ ਭਾਗ ਸਤਗੁਰ ਮੰਨ ਲਾ ਜੀਵਨ ਸੂਰਮਿਤਨ ਤਾਂ ਇਹ ਇਸਤਾਨ ਕਰਨ ਕੀਤੇ ਹੋਏ ਆ ਪਰਮੇਸ਼ਰ ਪ੍ਰੇਮ ਹੋ ਨੰ ਸਰਬੀ ਦੀ ਮਨ ਬੰਦਿਆ ਤੁਸ ਬਾਤਾ ਨਾਮ ਵਸਾਇ ਮਾਨੇ ਆ ਸਰਬੀ ਦੀ ਜੇ ਸੁਖਾਂ ਦੇ ਬਾਤ ਚ ਸੁਖ ਗ੍ਰੰਥ ਦਾ ਸੁਖਾਂ ਦਾ ਬਾਤਾ ਨਾਮ ਉਹ ਮੇਰੇ ਮਨ ਚਾਹ ਤੇ ਵਸਿਆ ਹੋ ਤੁਸ ਮਾਨ ਹੈ ਸੁਖ ਪਹਿਲਨਾ ਉਹ ਸੁਖ ਨੂੰ ਮਾਨਦੇ ਸਰਬਨ ਕਰਦੇ ਆ ਸੁਖ ਦਾ ਪਹਿਲਨਾ ਕਰਦੇ ਮੰਨਣ ਕਰਦੇ ਹਾਂ ਤੇ ਕੋ ਸੁਖੁ ਗੁਹਾ ਸੁਖ ਦੇ ਕੀ ਲਈ ਅਨੰਤਾਈ ਕਰਦੇ ਆ ਸੁਖ ਕੀ ਕਰਤੋਂ ਦਾ ਸੋਣ ਕਰਦੇ ਆ मजबूतो विसार सी गुरू जी कंदे सचा सो नाम करंड जी ਸਤਿਗੁਰ ਦੀ ਸੁਖਤਾ ਸਿ ਗੁਰ ਦੀ ਨਿਮਨ ਸਤਿਗੁਰਾਂ ਦਾ ਸੇਵਨ ਕੀਤਾ ਹੈ ਉਹਨਾਂ ਆਤਮਾ ਨੇ ਸੁਖ ਨੂੰ ਪਾਣਾ ਕੀਤਾ ਹੈ ਸਤਿਨਾਮ ਗੁਣਤਾ ਸਤਿਗੁਰਾਂ ਦੀ ਸੇਵਾ ਕਰਕੇ ਸੱਚਾ ਨਾਮ ਜੋ ਗੁਨਾਹ ਤਾਸ਼ ਪਾਪ ਦਾ ਖਜ਼ਾਨਾ ਹੈ ਇਹ ਸਾਰਾ ਇਹਨਾਂ ਨੇ ਸੁਖ ਨੂੰ ਪਾ ਲਿਆ ਹੈ ਗੁਰਮਤੀ ਆਪ ਤੁਸ਼ਾਨੀ ਗੁਰਮਤਿ ਦਰਾਂ ਆਪਣਾ ਸੱਚ ਰੂਪ ਸੱਚੇ ਨੰਨ ਰੂਪ ਛਾਣ ਲਿਆ ਹੈ ਰਾਮ ਨਾਮ ਪਰਗਾ ਮਤਲਬ ਹੀ RAM NAAM ਪਰਦਾਸ ਗੁਰਮਤਾਰਾ ਲਾਉਣ ਦੇ ਨਾਮ ਦਾ ਜਿਹਨੂੰ ਪ੍ਰਕਾਸ਼ ਹੋਇਆ ਕੋੜ ਸੂਰ ਨਾਮ ਕੋਲਿ ਪ੍ਰਕਾਸ਼ ਇਸ ਪ੍ਰਕਾਰ ਦਨ ਹੋਇਆ ਉਹਦੇ ਕਰਕੇ ਆਪਣਾ ਆਤਮਾ ਨੂੰ ਪਛਾਣ ਲਿਆ ਹੈ ਸੱਚੂ ਸਾਚਿ ਸਮਾਵਣਾ ਸੱਚਾਈ ਸਰਵਨ ਕਰਦੇ ਸੱਚਾਈ ਮਨਨ ਕਰਦੇ ਸੱਚੀ ਕਮਾਈ ਕਰਦੇ ਹੈ ਵਧਾਈ ਵੱਡੀ ਤਾਂ ਨੂੰ ਵਧਾਈ ਵੱਡੇ ਅਕਾਲ ਪੁਰਖ ਦੇ ਪਾਸੋਂ ਪ੍ਰਾਪਤ ਹੋਈ ਹੈ ਉਹ ਇਹੋ ਤੰਦ ਦਾ ਸਾਥ ਕੋਈ ਸਕਾ ਕੋ ਗੰਖ ਜਾਨਦੇ ਹੈ ਬ੍ਰਹਮ ਜਾਨੀ ਆਪਨੇ ਸਿద్ధి ਵਿਗਿਆਈ ਮਾਰਨ ਗੁੱਝੂ ਹੈ ਕਿ ਜੀ ਸੁਖਮ ਸੁਖੀ ਦੇ ਸੁਧੀਂ ਸਭੋ ਸਵਾਹੀ ਦੀ ਬਾਤ ਹੈ ਸਿਖ ਕਰੀ ਅਰਦਾਸ ਜੇ ਗੁਰਮਖੇ ਗੁਰੂ ਨਿਹੰਗ ਜੀ ਨੰਨ ਆਥੇ ਮਹਾਰਾਜ ਸੁਖਤ ਕਰਦੇ ਰਹਿੰਦੇ ਸਿਖ ਕਰ ਕੋਈ ਹੰਕਾਰ ਨਾ ਕਰਦੇ ਮਹਾਰਾਜ ਜਸ ਕਰਦੇ ਸੇ ਅਰਦਾਸਾਂ ਕਰਦੇ बेनती करंत वाहगुरू हर वग़ैरह जपन जा भॻवंत गुर पूरे दूे दूनो मंत जहिड़ा मंत प्रदेश जपन ਉਹਦਾ ਹੀ ਗੁਰੂ ਸਾਹਿਬੀ ਮੰਤਰ ਦੱਸਿਆ ਹੈ ਅਜਿਹਾ ਜਪ ਆਪਣੇ ਦਿੱਤੇ ਆਜ ਵਾਲ ਸਮਾਇ ਜੇ ਜਪ ਕਰਨਾ ਬਾਣੀ ਕਰਕੇ ਤਪ ਕਰਨਾ ਸਰੀਰ ਕਰਕੇ ਸੰਜੇ ਇੰਦਰੀਆਂ ਦਮਨ ਕਰਨਾ ਇੰਦਰੀਆਂ ਕਰਕੇ ਇਹ ਮੰਤਰ ਦੇ ਸੰਮਾਸ ਜੇ ਨਾ ਉਹਦੇ ਸਾਰੇ ਜਪ ਹੋਗੇਾਰੇ ਤਪ ਹੋਗੇ ਸਾਰੇ ਇੰਦਰੀਆਂ ਦੇ ਕੰਨ ਹੋ ਗਏ ਬਿਕਨ ਹੋ ਗਏ ਜੇ ਨਾਮ ਹੈ ਪ੍ਰਿੰਦ ਦੀਵਾ ਜੇ ਮੰਤਰ ਨਾਮ ਹੈ ਤਾਂ ਤਾਂ ਜਿਉਣਾ ਸਫਲਾ ਹੈ ਇਹ ਨਾਮ ਨਹੀਂ ਜਪ ਮੰਤਰ ਪੜਿਆ ਕੋ ਦੇਸੋਰਾ ਸਭ ਕਾਲਿਆ ਸੂਰਜ ਕਰਕੇ ਭੁੱਖਾ ਪਿਆ ਰਿਆ ਵਰਤ ਰੱਖਿਆ ਸੰਗੀਂ ਦੁਨੀਆਂ ਕਰਕੇ ਅੱਖਾਂ ਨਹੀਂ ਝੜੀਆਂ ਮੂੰਹ ਕਰਕੇ ਬੋਲਣਾ ਮੂੰਹਨ ਘਰ ਲਿਆ ਇਸ ਪ੍ਰਕਾਰ ਨਾਮ ਤੋਂ ਬਿਨਾ ਜੀ ਹੈ ਪ੍ਰਕਾਰ ਹਰਦਾ ਜੀਵਣਾ ਇਹ ਜਿੰਨੀ ਅੱਗੇ ਜੀਉਣ ਦੀ ਆਸ ਗੁਰਮਤੀ ਨਾਉ ਪਾਈਏ ਹਈ ਨਾ ਮੜਾ ਗੁਰਾਂ ਨੂੰ ਮਤ ਸਿੱਖਿਆ ਕਰ ਕੋ ਪਾਈਦਾ ਹੈ ਮਨ ਮੁਖ ਮੋਹੇ ਬਿਨਾ ਮਨ ਮੁਖ ਲੋਕ ਤਾਂ ਦੇਹ ਨੂੰ ਮੋਹ ਵਿੱਚ ਸੁਵੰਨੀਆਂ ਦੇ ਮੋਹ ਤੋਂ ਨਾਸ ਹੋ ਰਹੇ ਨੇ ਉਹ ਨਾਮ ਜੀ ਦਾ ਜੀ ਪੰਦਿਤ ਸਤਗੁਰਾਂ ਦੇ ਪਾਸੋਂ ਜੋ ਪਹਾੜਾ ਤੋੜਾ ਸੀ ਜਿਸ ਵਿੱਚ ਜੀ ਆਪ ਨੂੰ ਪਾਉਂਦਾ ਹੈ ਆਪ ਉਸੇ ਪ੍ਰਕਾਰ ਸੰਸਾਰ ਦੇ ਜੀਵਾਂ ਨੂੰ ਰੱਖਣਾ ਕਰਦਾ ਹੈ ਸਾਡੀ ਰੱਖਿਆ ਕਰੋ ਜੀ ਆਪ ਨੂੰ ਪਾਉਂਦਾ ਹੈ ਲਾਨਕ ਤੇਰਾ ਦਾ ਜੀ ਗੁਰੂ ਸਾਹਿਬ ਦੀ ਕੰਨੀ ਬੇਨਤੀਆਂ ਕਰੋ ਗੁਰਸਿੱਖੋ ਮੈਂ ਤਾਂ ਮਹਾਰਾਜ ਦਾ ਸੇਵਕ ਹਾਂ ਪਾਉੜੀ ਸਤਿ ਤੂ ਤੇਰਾ ਤੂੰ ਸਭ ਦਾ ਇਸ ਜਗਤ ਦਾ ਸਭ ਕੋਈ ਤੇਰਾ ਹੈ ਤੂੰ ਸਾਰਿਆਂ ਦਾ ਮਾਲਕ ਹੈਂ ਤੂੰ ਸਭ ਨਰਾ ਤੂੰ ਸਾਰਿਆਂ ਦੀ ਪ੍ਰਾਣਾ ਦੀ ਤੂੰ ਪੁੰਨਾਂ ਦੀ ਤੂੰ ਜੀਵਨ ਮੁਖਾ ਦੇਰ ਦੀ ਸਿਆਣ ਦੀ ਸਾਰਿਆਂ ਦਾ ਮਾਰਾ ਗੰਭੀਰ ਦੀ ਰਾਸ ਭਗਤੀ ਦੀ ਆਸ ਦੀ ਪਰ ਇਹ ਜੋ ਪਰਵਾਰਿਕ ਸੁਆਸਲੀ ਤਾਂ ਸੁਦਾ ਪਾਸੋਂ ਮੰਗਦੀ ਪਰ ਮਹਾਰਾਜੇ ਦੇ ਪਾਸੋਂ ਮੰਗਦੀ ਹਾਂ ਨੇ ਬੇਤਕਾਰ ਅਰਦਾਸ ਜੇ ਬੰਸੀ ਬੇਨਤੀਆਂ ਕਰਕੇ ਕੋਈ ਰਸਨਾ ਕਰਕੇ ਕਰਦਾ ਕੋਈ ਹਿਰਦੇ ਕਰਕੇ ਕਰਦਾ ਇਸ ਪ੍ਰਕਾਰ ਬੇਨਤੀਆਂ ਕਰਦੇ ਹਾਂ ਸਾਰੇ ਉਸ ਤੋਂ ਦੇ ਇਸ ਸੱਚ ਕਿਸੇ ਨਾ ਸਭਗਾਂ ਦੁਆਰਾ ਤੁਸੀਂ ਬਖਸ਼ਦੇ ਹੋ ਉਹਨਾਂ ਧਰਮ ਅਰਥ ਕਾਮ ਨੂੰ ਕੋਈ ਨਹੀਂ ਲੱਭਦਾ ਇਸਲਾ ਦੂਰ ਹੈ ਪਾਤ ਉਸ ਨੂੰ ਮਾਰਾ ਕੋਈ ਜ਼ੋਰ ਹੈ ਨਿਆਂ ਸੁਣੀ ਕੋਈ ਦੂਰ ਫਨੀ ਦੇ ਹਨ ਇਹ ਵਿਲਾਇਤ ਵਿੱਚ ਕੋਈ ਬਾਦਸ਼ਾਹ ਹੋਵੇ ਐ ਸਮਝੋ ਦਹਾਨ ਪਰਲੋਕ ਵਿੱਚ ਕੋਈ ਜਿਹੜੇ ਸੱਤ ਦੇਖੋ ਉਹਨਾਂ ਦੇ ਪਾਸ ਨਹੀਂ ਮਗਰ ਤੁਰਤੀਆਂ ਸਭਾ ਇੱਕ ਮਨਮੁਖਾਨੀ ਦੂਰ ਨੇ ਇੱਕ ਗੁਰਮਖਾਨ ਦੇ ਪਾਸ ਨਹੀਂ ਹੈ ਕੋਤ ਬਾਜ ਹੋ ਥਾਉ ਕੋ ਨਹੀਂ ਜਿਹਨਾਂ ਪਾਸੋਂ ਮੰਦੀਆ ਮਾਰਨ ਆਸ ਤੇ ਬਿਨਾਂ ਕੋਈ ਥਾਨ ਨਹੀਂ ਹੈ ਔਰ ਜਿਹਦੇ ਪਾਸੋਂ ਮੰਦੀਆ ਸਭ ਕੰਦਾਲ ਹੈ ਸੱਚੇ ਪਾਸੋਂ ਮੰਗੋ ਕਾਹ ਰੰਤ ਸਭ ਦੇਖੋ ਉਹ ਜਿਹਨੇ ਰੋਣੇ ਸਾਰੇ ਮਨੁਜ ਨੂੰ ਕੋ ਨਿਰਜਾ ਇਹ ਪਾਈ ਸੰਸਾਰ ਤੋਂ ਮਨੁਜ ਕੋਈ ਨਿਰਨਾ ਕਰਕੇ ਵਿਆਹ ਸੁਨੇ ਦੇ ਪਾਸ ਜਾ ਕੇ ਉਹਨਾਂ ਦੇ ਵੇਖ ਕੇ ਜਾ ਕੇ ਵੇਖ ਲੈ ਨਿਰਨਾ ਕਰਕੇ ਵੇਖ ਲੈ ਇਹ ਸੰਸਾਰ ਹੈ ਸਾਰੇ ਮੰਗਤਿਆਂ ਦੇ ਦੀਵ ਦੇਤ ਜਿੰਨੇ ਹਨ ਤਾਈ ਤੁਦਾਲੋਂ ਸਲਾਹ ਦੇ ਇਹ ਸਾਰੇ ਤੇਰੀ ਸੇਵਕੀ ਕਰਦੇ ਹਨ ਗੁਰਮੁਖਾਂ ਨੂੰ ਪਰਗਰ ਦੇ ਦਰਸਾਂ ਸੰਗਤ ਦੁਆਰਾ ਗੁਰਮੁਖਾਂ ਦੇ ਦਰ ਅੰਦਰ ਹਿਰਦੇ ਦੇ ਦਰ ਗਿਆਨ ਦੁਆਰਾ ਸੱਚੇ ਪ੍ਰਕਾਸ਼ ਹੋਇਆ ਹੈ ਆਪ ਦੇ ਦਰ ਦਾ ਸੱਚ ਖੰਡ ਦਾ